ਬਿਲ ਰੈ assochiation ਵੱਲੋਂ ਅੱਜ ਇੱਕ ਬੈਠਕ ਰੱਖੀ ਗਈ ਹੈ ਤੇ ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਪਹੁੰਚੇ ਅੱਜ ਅਸੀਂ ਸਾਰੇ ਪਟਿਆਲਾ ਬਿਲ ਰੈ assochiation ਵੱਲੋਂ ਸਾਰੇ ਇਕੱਠੇ ਹੋਏ ਆ ਇਹਦਾ ਮੇਨ ਮਕਸਦ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿਉਂਕਿ ਮੈਂ ਜੋਗਾ ਸਿੰਘ ਚੱਪੜ ਮੇਰੇ ਨਾਲ ਸਰਦਾਰ ਹਰਦੀਪ ਸਿੰਘ ਲਖੋ ਮજરા ਸਾਡੇ ਪਟਿਆਲਾ ਬਿਲ ਰੈ assochiation ਦੇ ਪ੍ਰਧਾਨ ਤੇ ਸਮੁੱਚੀ ਪਟਿਆਲਾ ਬਿਲ ਰੈ assochiation ਦੇ ਜਿੰਨੇ ਵੀ ਮੈਂਬਰ ਸਾਹਿਬ ਹਰਵਿੰਦਰ ਸਿੰਘ ਜੋਗੀ ਪਰ ਤੇ ਹੋਰ ਸਾਰੇ ਸਾਡੇ ਪਟਿਆਲੇ ਦੇ ਬਿਲਰ ਐਸੋਸੀਏਸ਼ਨ ਦੇ ਮੈਂਬਰ ਸਾਹਿਬ ਅੱਜ ਤੁਹਾਡੇ ਕੋਲ ਇੱਕ ਬੜਾ ਅਹਿਮ ਤੇ ਗੰਭੀਰ ਮੁੱਦਾ ਲੈ ਕੇ ਹਾਜ਼ਰ ਹੋਏ ਹਨ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹ ਯਤਨ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਜਿਰੀ ਹੈ ਜਿਹਦੀ ਤੋਂ ਬਾਅਦ ਜਿਹੜੀ ਪਰਾਲੀ ਹੈ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਕਿਉਂਕਿ ਪਰਾਲੀ ਦੇ ਧੂੰਏ ਦੇ ਕਾਰਨ ਕਾਫੀ ਬਿਮਾਰੀਆਂ ਜਾਂ ਹੋਰ ਤਰ੍ਹਾਂ ਦਾ ਅਨੇਕਾਂ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ। ਲੇਕਿਨ ਜੇਕਰ ਇਸ ਪਰਾਲੀ ਨੂੰ ਦੇਖਿਆ ਜਾਵੇ ਪਰਾਲੀ ਇਹ ਇੱਕ ਸੋਨਾ ਸੋਨਾ ਕਦੋਂ ਹੈ ਜਦੋਂ ਕੰਪਨੀਆਂ ਇਹ ਤੋਂ ਕਈ ਚੀਜ਼ਾਂ ਤਿਆਰ ਕਰਦੀਆਂ ਕਈ ਪ੍ਰੋਡਕਟ ਤਿਆਰ ਕਰਦੀਆਂ ਲੇਕਿਨ ਇਸ ਪਰਾਲੀ ਨੂੰ ਕੰਪਨੀਆਂ ਤੱਕ ਲਿਜਾਣ ਦੇ ਵਿੱਚ ਸਾਰਿਆਂ ਤੋਂ ਵੱਡਾ ਰੋਲ ਸਾਡੀਆਂ ਬੈਲਰ ਮਸ਼ੀਨਾਂ ਕਰਦੀਆਂ ਜੋ ਅਸੀਂ ਸਾਰੇ ਹੀ ਰਲ ਮਿਲ ਕੇ ਬੈਲਰ ਮਾਲਕ ਚਲਾਉਂਦੇ ਆਂ ਕੰਪਨੀਆਂ ਜੇ ਇਸ ਪਰਾਲੀ ਤੋਂ ਸੀਐਨਜੀ ਤਿਆਰ ਕਰ ਰਹੀਆਂ ਇਸ ਪਰਾਲੀ ਤੋਂ ਬਿਜਲੀ ਤਿਆਰ ਕਰ ਰਹੀਆਂ ਇਥਨੋਲ ਤਿਆਰ ਕਰ ਰਹੀਆਂ ਬਾਇਓਕੋਲ ਤਿਆਰ ਕਰ ਰਹੀਆਂ ਪਾਇਲਟ ਬ੍ਰਿਕਸ ਤਿਆਰ ਕਰ ਰਹੀਆਂ ਤੇ ਬਾਇਓ ਡੀਜ਼ਲ ਤਿਆਰ ਕਰ ਰਹੀਆਂ ਜਿਦੇ ਨਾਲੇ ਕੰਪਨੀਆਂ ਕਰੋੜਾਂ ਅਰਬਾਂ ਦਾ ਕਾਰੋਬਾਰ ਕਰ ਰਹੀਆਂ ਲੇਕਿਨ ਜੇ ਦੇਖਿਆ ਜਾਵੇ ਤਾਂ ਮੈਂ ਤੁਹਾਨੂੰ ਇੱਕ ਆਧਾਰਨ ਦੇ ਸਕਦਾ ਕਿ ਕੰਪਨੀਆਂ ਨੇ 2022 ਦੇ ਵਿੱਚ ਇਸ ਪਰਾਲੀ ਦਾ ਸਾਡੇ ਨਾਲ 185 ਰੁਪਏ ਪ੍ਰਤੀ ਕੁਇੰਟਲ ਦਾ ਰੇਟ ਤੈਅ ਕੀਤਾ ਸੀ ਜੋ ਅਸੀਂ ਡੰਪ ਦੇ ਉੱਤੇ ਕੰਪਨੀ ਆਪਣਾ ਡੰਪ ਲਾਉਂਦੀਆਂ ਸੀ 185 ਰੁਪਏ ਪ੍ਰਤੀ ਕੁਆਂਟਲ ਅਸੀਂ ਉਹਨਾਂ ਨੂੰ ਇਹ ਪ੍ਰਾਲੀ ਦਿੰਦੇ ਸੀ ਲੇਕਿਨ ਉਸ ਟਾਈਮ ਜਿਹੜਾ ਧਾਗੇ ਦਾ ਰੇਟ ਸੀ ਉਹ ਘਟ ਸੀਗਾ ਲੇਬਰ ਦਾ ਰੇਟ ਘਟ ਸੀ ਡਰਾਈਵਰਾਂ ਦੀ ਦਿਹਾੜੀ ਘਟ ਸੀ ਟਰੈਕਟਰਾਂ ਦਾ ਸਾਰਾ ਘਟ ਸੀ ਅੱਜ 2025 ਦਾ ਜੇ ਕੰਪੈਰੀਜ਼ਨ ਕਰੀਏ ਤਾਂ ਕੰਪਨੀਆਂ ਦਾ ਜਿਹੜਾ ਰੇਟ ਹੈ ਉਹ ਘਟਾ ਕੇ ਉਹਨਾਂ ਨੇ 165 ਰੁਪਏ ਸਾਨੂੰ ਦੇਣ ਦੇ ਵਾਸਤੇ ਉਹ ਮਜਬੂਰ ਕਰ ਰਹੀਆਂ ਕਿ ਸਾਨੂੰ 165 ਰੁਪਏ ਪ੍ਰਤੀ ਕੁਆਂਟਲ ਪ੍ਰਾਲੀ ਦਿੱਤੀ ਜਾਵੇ ਅੱਜ ਜਿਹੜੀ ਲੇਬਰ 2022 ਦੇ ਵਿੱਚ ਸਾਨੂੰ 22-23 ਰੁਪਏ ਕਵਾਂਟਲ ਮਿਲਦੀ ਸੀ ਉਹ ਲੇਬਰ ਤਾਂ 30 ਰੁਪਏ ਹੋ ਗਈ ਜਿਹੜਾ 타ਗਾ ਸਾਨੂੰ ਉਸ ਟਾਈਮ 140 ਰੁਪਏ ਮਿਲਦਾ ਸੀ 135 ਰੁਪਏ ਮਿਲਦਾ ਸੀ ਉਹ 165 ਹੋ ਗਿਆ ਡਰਾਈਵਰਾਂ ਦੀ ਲੇਬਰ ਵਧ ਗਈ ਲੇਕਿਨ ਕੰਪਨੀਆਂ ਸਾਨੂੰ ਇਸ ਪ੍ਰਾਲੀ ਦਾ ਰੇਟ ਘਟਾ ਕੇ 165 ਤੱਕ ਆ ਗਈਆਂ ਸੋ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਅਸੀਂ ਜੇ ਆਪਣੇ ਮੋٹے ਜੇ ਖਰਚੇ ਘਟਾਈਏ ਅੱਜ ਸਾਨੂੰ ਲੇਬਰ 30 ਰੁਪਏ ਪ੍ਰਤੀ ਕੁਆਂਟਲ ਪੈ ਰਹੀ ਹੈ ਧਾਗਾ 16 ਰੁਪਏ ਪ੍ਰਤੀ ਕੁਆਂਟਲ ਡਰਾਈਵਰ ਖਰਚਾ 14 ਰੁਪਏ ਡੀਜ਼ਲ ਖਰਚਾ 40 ਰੁਪਏ ਟਰੈਕਟਰ ਕਰਾਇਆ 18 ਰੁਪਏ ਰਿਪੇਅਰ ਖਰਚਾ 12 ਰੁਪਏ ਵੈਲਿਊ ਲਾਸ 17 ਰੁਪਏ ਫੁੱਟਕਲ ਖਰਚੇ 15 ਰੁਪਏ 152 ਰੁਪਏ ਪ੍ਰਤੀ ਕੁਆਂਟਲ ਸਾਨੂੰ ਇਹ ਪਰਾਲੀ ਬਣਾਉਣ ਦੇ ਉੱਤੇ ਖਰਚ ਆ ਰਿਹਾ ਹੈ ਤੇ ਕੰਪਨੀ ਸਾਨੂੰ ਕਿੰਨਾ ਦੇ ਰਹੀ ਹੈ 165 ਰੁਪਏ ਸਾਰੀਆਂ ਕੰਪਨੀਆਂ ਨੇ ਇੱਕ ਮਨੱਪਲੀ ਬਣਾ ਲਈ ਤੇ ਉਹ ਕਹਿੰਦੇ ਜੀ 165 ਤੋਂ ਵੱਧ ਤੁਹਾਨੂੰ ਦੇਣਾ ਨਹੀਂ ਹੁਣ ਸਾਨੂੰ ਕਿੰਨੇ ਬੱਚੇ ਜੀ 885 13 ਰੁਪਏ ਕਿਨਟਲ ਇੱਕ ਬਿੱਲਰ ਚਲਾਉਣ ਦੇ ਲਈ 20 ਲੱਖ ਰੁਪਏ ਦਾ ਬਿੱਲਰ ਹੈ ਉਹ ਤੋਂ ਬਾਅਦ ਸਾਨੂੰ ਇੱਕ ਬਿੱਲਰ ਚਲਾਉਣ ਦੇ ਲਈ ਤਿੰਨ ਟਰੈਕਟਰ ਬਿੱਲਰ ਦੇ ਵਾਸਤੇ ਚਾਹੀਦੇ ਆਂ ਪੰਜ ਸਾਨੂੰ ਟਰਾਲੇ ਚਾਹੀਦੇ ਆ 2.5 ਲੱਖ ਦਾ ਇੱਕ ਟਰਾਲਾ 10-12 ਲੱਖ ਹੋ ਇਨਵੈਸਟਮੈਂਟ ਹੋਗੀ ਫਿਰ 5 ਟਰੈਕਟਰ ਉਹਦੇ ਲਈ ਚਾਹੀਦੇ ਆ ਕਹਿਣ ਦਾ ਭਾਵ ਹੈ 40 ਤੋਂ 45 ਲੱਖ ਦੀ ਇਨਵੈਸਟਮੈਂਟ ਸਾਨੂੰ ਇੱਕ ਬੈਲਰ ਚਲਾਉਣ ਲਈ ਚਾਹੀਦੀ ਹੈ ਕਿੱਥੇ ਦਾ ਇੱਕ ਐਡੀ ਵੱਡੀ ਇੰਡਸਟਰੀ ਹੈ ਗਵਰਨਮੈਂਟ ਨੂੰ ਵੀ ਸੋਚਣਾ ਚਾਹੀਦਾ ਹੈ ਜਿਹੜੀ ਇੰਡਸਟਰੀ ਇੱਕ ਬੈਲਰ ਘੱਟੋ ਘੱਟ 50 ਬੰਦਿਆਂ ਨੂੰ ਰੋਜ਼ਗਾਰ ਦੇ ਰਿਹਾ ਹੈ ਸਾਲ ਭਰ ਦੇ ਰਿਹਾ ਹੈ ਲੇਕਿਨ ਜੇ ਅੱਜ ਸਾਨੂੰ ਰੇਟ ਹੈ ਜਿਹੜਾ ਗਵਰਨਮੈਂਟ ਜਾਂ ਪ੍ਰਸ਼ਾਸਨ ਵਿੱਚ ਬੈਠ ਕੇ ਦਾ ਤੈਅ ਨਹੀਂ ਕਰਵਾਉਂਦਾ ਤਾਜ ਪਟਿਆਲਾ ਬਿਲਰ ਐਸੋਸੀਏਸ਼ਨ ਨੇ ਫੈਸਲਾ ਕੀਤਾ ਅਸੀਂ ਮੀਟਿੰਗ ਤੈਅ ਕਰਕੇ ਫੈਸਲਾ ਲਿਆ ਹੈ ਕਿ ਜੇਕਰ ਸਾਨੂੰ ਇਹਦਾ ਪ੍ਰਤੀ ਕੁਆਂਟਲ 198 ਰੁਪਏ ਕੁਆਂਟਲ ਰੇਟ ਸਾਨੂੰ ਇਹਦਾ ਤੈਅ ਨਹੀਂ ਕਰਵਾਇਆ ਜਾਂਦਾ ਜਾਂ ਸਾਨੂੰ ਨਹੀਂ ਮਿਲਦਾ ਤਾਂ ਇਸ ਵਾਰ ਅਸੀਂ ਆਪਣੇ ਬਿਲਰ ਨਹੀਂ ਚਲਾਵਾਂਗੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੋਈ ਬਾਹਰਲੇ ਜ਼ਿਲ੍ਹੇ ਵਾਲਾ ਵੀ ਜੇ ਬਿਲਰ ਆ ਕੇ ਚਲਾਊਗਾ ਤਾਂ ਉਹ ਸਾਡੀ ਬਿਲਰ ਐਸੋਸੀਏਸ਼ਨ ਦੇ ਨਾਲ ਸੰਪਰਕ ਕਰਕੇ ਜੇਕਰ ਉਹਦਾ ਕਿਸੇ ਹੋਰ ਕੰਪਨੀ ਦੇ ਨਾਲ 198 ਰੁਪਏ ਜਾਂ ਇਸ ਤੋਂ ਵੱਧ ਐਗਰੀਮੈਂਟ ਹੁੰਦਾ ਹੈ ਤਾਂ ਅਸੀਂ ਇਹਨੂੰ ਰੋਕਦੇ ਨਹੀਂ ਉਹ ਚਲਾ ਸਕਦਾ ਹੈ ਲੇਕਿਨ ਯੂਨੀਅਨ ਦੇ ਨਾਲ ਸੰਪਰਕ ਕਰਕੇ ਚਲਾ ਸਕਦਾ ਹੈ ਇਸ ਤੋਂ ਘੱਟ ਅਸੀਂ ਰੇਟ ਨਹੀਂ ਦਵਾਂਗੇ ਜੇ ਨਹੀਂ ਰੇਟ ਕੋਈ ਕੰਪਨੀ ਕਰਦੀ ਤਾਂ ਇਸ ਵਾਰ ਅਸੀਂ ਬਿਲਰ ਨਹੀਂ ਚਲਾਵਾਂਗੇ ਜੇਕਰ ਖੇਤਾਂ ਦੇ ਵਿੱਚ ਧੂਆ ਹੋਏਗਾ ਪਰਾਲੀ ਨੂੰ ਅੱਕ ਲੱਗੇਗੀ ਤਾਂ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਾਂ ਜਿਹੜੀਆਂ ਉਹ ਕੰਪਨੀਆਂ ਸਾਡੇ ਤੋਂ ਘੱਟ ਰੇਟ ਤੇ ਪਰਾਲੀ ਲੈ ਕੇ ਅਰਬਾਂ ਰੁਪਿਆ ਕਮਾ ਰਹੀਆਂ ਉਹ ਹੋਣਗੀਆਂ ਇੱਕ ਉਦਾਹਰਨ ਦੱਨਾ ਹੈ ਕਿ ਸਾਡੇ ਤੋਂ ਤਾਂ 165 70 ਰੁਪਏ ਨੂੰ ਪਰਾਲੀ ਲੈ ਲੈਣੇ ਆ ਜੇ ਕੋਲਾ ਲੈਣਾ ਹੋਵੇ ਤਾਂ ਕੋਲਾ 25 ਰੁਪਏ ਕਵਾਂਟਲ ਮਿਲਦਾ ਹੈ ਲੇਕਿਨ ਪਰਾਲੀ ਉਹਨਾਂ ਨੂੰ ਪਹੁੰਚ ਵੀ 3 ਰੁਪਏ ਕਿਲੋ ਪੈਂਦੀ ਹੈ ਕੋਲਾ 25 ਰੁਪਏ ਕਿਲੋ ਪੈਂਦਾ ਫਿਰ ਵੀ ਉਹ ਸਾਨੂੰ ਮਤਲਬ ਮਾਰਨ ਨੂੰ ਫਿਰਦੇ ਆ ਸੋ ਇਸ ਕਰਕੇ ਸਾਡੀ ਮੇਨ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਇੱਕ ਤਾਂ ਬਿਲ ਰੈ assoiation ਪਟਿਆਲਾ ਵੱਲੋਂ ਇਹ ਰੇਟ ਤੈਅ ਕਰ ਦਿੱਤਾ ਗਿਆ ਕਿ 198 ਰੁਪਏ ਪ੍ਰਤੀ ਕਵਾਂਟਲ ਤੋਂ ਘੱਟ ਅਸੀਂ ਕਿਸੇ ਵੀ ਕੰਪਨੀ ਨੂੰ ਇਸ ਵਾਰ ਪਰਾਲੀ ਨਹੀਂ ਦਵਾਂਗੇ ਐਕਚੁਅਲੀ ਜੀ ਉਹਨਾਂ ਨੇ 4-5 ਅਜਿਹੇ ਵਿਚੋਲੇ ਮੂਰੇ ਕਿਤੇ ਹੋਈਆਂ ਉਹਨਾਂ ਨੂੰ ਅਸੀਂ ਮਤਲਬ ਮੋٹے ਖਰੀਦਦਾਰ ਲਾ ਲਓ ਕੰਪਨੀਆਂ ਉਹਨਾਂ ਨੂੰ ਹੀ ਆਪਣਾ ਐਫਓਆਰ ਕਰਦੀਆਂ ਕੋਈ 50000 ਟਨ ਮਾਲ ਲੈਂਦਾ ਕੋਈ 40000 ਲੈਂਦਾ ਉਹ ਫਾਈਨੈਂਸਰ ਲਾ ਲਓ ਕੰਪਨੀ ਉਹਨਾਂ ਦੇ ਥਰੂ ਮਾਲ ਲੈ ਰਹੀਆਂ ਉਹ ਸਾਡੇ ਸਿੱਧੇ ਬਿਲਰਾਂ ਨਾਲ ਗੱਲ ਨਹੀਂ ਕਰਦੇ ਉਹ ਤਾਂ ਕਹਿੰਦੇ ਜੀ ਉਹਨਾਂ ਨਾਲ ਗੱਲ ਕਰੋ ਉਹ ਆ ਕੇ ਸਾਡਾ ਆਰਥਿਕ ਸ਼ੋਸ਼ਣ ਕਰਦੇ ਆ ਉਹ ਕਹਿੰਦੇ ਆ ਜੀ ਅਸੀਂ ਤਾਂ 155 ਨੂੰ ਵੀ ਲਵਾਂਗੇ 150 ਨੂੰ ਵੀ ਲਵਾਂਗੇ ਸੋ ਹੁਣ ਤੁਸੀਂ ਲਾ ਲਓ 152 ਰੁਪਏ ਖਰਚਾ ਆ ਰਿਹਾ 155 160 165 ਤੱਕ ਉਹ ਸਾਨੂੰ ਮਤਲਬ ਸਭ ਤੋਂ ਮਹਾਲ ਲੈ ਰਹੇ ਨੇ ਦੇਖੋ ਜਿਵੇਂ ਆਪਣਾ ਗੁਰਦਾਸਪੁਰ ਜ਼ਿਲ੍ਹਾ ਉੱਥੇ ਵੀ ਇੰਡਸਟਰੀ ਬਹੁਤ ਹੈ ਉਹਨਾਂ ਦਾ ਰੇਟ ਜਾਦਾ 185 90 ਹੈ ਤੇ ਇਸੇ ਤਰ੍ਹਾਂ ਫਾਜ਼ਲ ਕਾ ਹੋ ਗਿਆ ਹਰੇਕ ਡਿਸਟ੍ਰਿਕਟ ਦੇ ਵਿੱਚ ਅੱਜ ਪ੍ਰਾਲੀ ਦੀ ਡਿਮਾਂਡ ਬਹੁਤ ਵਧ ਰਹੀ ਹੈ ਕਿਉਂਕਿ ਜਿਹੜਾ ਬ੍ਰਿਕਸ ਬਣ ਰਿਹਾ ਕੋਲ ਇਹ ਤਾਂ ਪ੍ਰਾਲੀ ਤੋਂ ਉਹਦੀ ਡਿਮਾਂਡ ਬੜੀ ਵਧ ਰਹੀ ਹੈ ਹਰੇਕ ਡਿਸਟ੍ਰਿਕਟ ਦੇ ਵਿੱਚ ਪ੍ਰਾਲੀ ਦੇ ਰੇਟ ਦਾ ਕੋਸਟ ਵਧ ਰਹੀ ਹੈ ਪ੍ਰਾਲੀ ਦੇ ਰੇਟ ਵਧ ਰਹੇ ਹਨ ਲੇਕਿਨ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹਦੀ ਡਿਮਾਂਡ ਬਹੁਤ ਹੈ ਸੀਡੀਪੀਐਲ ਫੈਕਟਰੀ ਹੋ ਗਈ ਜਾਂ ਨਾਹਰ ਨਾਹਰ ਮਿਲ ਹੋ ਗਿਆ ਤੇ ਨੱਚੀ ਕੀਤਾ ਪੇਪਰ ਮਿੱਲ ਹੋ ਗਿਆ ਹੋਰ ਇਹ ਜੀਆਂ ਇੰਡਸਟਰੀਆਂ ਜਿਨ੍ਹਾਂ ਨੇ ਆਪਣੇ ਬੋਇਲਰ ਲਾ ਲਏ ਇਹ ਪ੍ਰਾਲੀ ਦੀਆਂ ਗੱਠਾਂ ਉਹ ਬੋਇਲਰਾਂ ਚ ਜਾਂਦੀਆਂ ਉਹਦੀ ਸਟੀਮ ਬਣਦੀ ਹੈ ਉਹਦੇ ਨਾਲ ਫਿਰ ਉਹ ਆਪਣੀਆਂ ਫੈਕਟਰੀਆਂ ਦੀ ਸਾਰੇ ਸਾਲ ਦੀ ਮਤਲਬ ਬਿਜਲੀ ਤਿਆਰ ਕਰਦੀਆਂ ਤੁਸੀਂ ਦੇਖਿਆ ਹੋਵੇਗਾ ਪੰਜਾਬ ਦੀ ਕੋਈ ਸੜਕ ਜਹੀ ਨਹੀਂ ਜਿੱਥੇ ਹਰ 24 ਘੰਟੇ ਵੱਡੇ ਟਰਾਲੇ ਪ੍ਰਾਲੀ ਵਾਲੇ ਨਾ ਜਾਂਦੇ ਹੋਣ ਉਹ ਇੱਕ ਤਰ੍ਹਾਂ ਦਾ ਮੇਨ ਸਾਡੇ ਜਿਹੜੇ ਬਿਲਰ ਹੈ ਇਹ ਹੁਣ 2 ਮਹੀਨੇ ਲਗਾਤਾਰ ਚੱਲਣਗੇ ਇਹ ਪਰਾਲੀ ਤਿਆਰ ਕਰਕੇ ਡੰਪ ਭਰਨਗੇ ਫਿਰ ਸਾਰਾ ਸਾਲ ਡਰਾਈਵਰਾਂ ਨੂੰ ਟਰਾਲਿਆਂ ਵਾਲਿਆਂ ਨੂੰ ਟਰੈਕਟਰਾਂ ਵਾਲਿਆਂ ਨੂੰ ਉਹਦਾ ਰੋਜ਼ਗਾਰ ਮਿਲੇਗਾ ਜਿਹੜਾ ਥੋੜਾ ਕੁਐਸਚਨ ਹੈ ਕਿ 190 ਰੁਪਏ ਤੋਂ ਘੱਟ ਕੋਈ ਵੀ ਜ਼ਿਲ੍ਹੇ ਦੇ ਵਿੱਚ ਰੇਟ ਨਹੀਂ ਹੈ ਇਸ ਕਰਕੇ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਪਰਾਲੀ ਹੈ ਜਿਵੇਂ ਰਾਜਪੁਰੇ ਤੋਂ ਪਰਲੀ ਬੈਲਟ ਹੈ ਉੱਥੇ ਪਰਾਲੀ ਦੀ ਜਿਹੜੀ ਉਹ ਹੈ ਉਹ ਥੋੜੀ ਜਿਹੀ ਘੱਟ ਹੁੰਦੀ ਹੈ ਉੱਥੇ ਸਾਡਾ ਖਰਚਾ ਵਧ ਜਾਂਦਾ ਹੈ ਇਸ ਕਰਕੇ ਅਸੀਂ 198 ਰੁਪਏ ਦਾ ਰੇਟ ਮਕਰਰ ਕੀਤਾ ਕਿਉਂਕਿ ਸਾਡੀ ਕਾਸਟ ਵੱਧ ਜਾਂਦੀ ਹੈ। ਜਿਲੇ ਵਿੱਚ ਕਿੰਨੀਆਂ ਬੈਲਰ ਮਸ਼ੀਨਾਂ ਨੇ? ਘੱਟੋ-ਘੱਟ 150 ਬੈਲਰ ਮਸ਼ੀਨਾਂ ਨੇ। ਸਾਰੇ ਤੁਹਾਡੇ ਮੈਂਬਰ ਹਾਂ। ਹਾਂ ਸਾਰੇ ਮੈਂਬਰ ਆ ਸਾਡੀ ਪਰਸੋਂ ਯੂਨੀਅਨ ਦੀ ਮੀਟਿੰਗ ਹੋਈ ਹੈ ਪਰਸੋਂ ਅਸੀਂ ਪਹਿਲਾਂ ਸਾਡੇ ਪ੍ਰੈਜ਼ੀਡੈਂਟ ਹੋਰ ਸੀਗੇ ਪਰਸੋਂ ਅਸੀਂ ਚੋਣ ਕਰਕੇ ਹਰਜੀਤ ਸਿੰਘ ਲਖੂ ਮજરા ਜੀ ਨੂੰ ਪ੍ਰਧਾਨ ਬਣਾਇਆ ਮੈਂ ਪੰਜਾਬ ਪੈਲਰ ਐਸੋਸੀਏਸ਼ਨ ਦਾ ਮੈਂਬਰ ਹਾਂ। ਇਸ ਕਰਕੇ ਸਾਡਾ ਇਹ ਸਮੂਹਕ ਫੈਸਲਾ ਹੈ ਕਿ ਜਿਲੇ 'ਚ ਅਸੀਂ ਕਿਸੇ ਨੂੰ ਵੀ ਇਸ ਰੇਟ ਤੋਂ ਘੱਟ ਨਹੀਂ ਕੋਈ ਵੀ ਬੈਲਰ ਚ ਪਿਆਰ ਦਾ ਹੀ ਕ੍ਰੀਏਟ ਕਰ ਕੋਈ ਨਹੀਂ ਲੱਗ ਲੱਗ ਗਿਆ ਜਿੰਨੂੰ ਦੋ ਮਹੀਨੇ ਉਸ ਵਿਸ਼ੇ ਤੇ ਵੀ ਉਸ ਵਿਸ਼ੇ ਤੇ ਵੀ ਗੱਲ ਚੱਲ ਰਹੀ ਹੈ ਐਕਚੁਅਲੀ ਇਹ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੀ ਡਿਮਾਂਡ ਹੈ ਵੈਸੇ ਤਾਂ ਇਹਦੀ ਡਿਮਾਂਡ ਸਾਰੇ ਪੰਜਾਬ 'ਚ ਜ਼ਿਆਦਾ ਹੈ ਜਿਵੇਂ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਤਾਂ ਇਸ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਪੰਜਾਬ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਦੂਜੀਆਂ ਫਸਲਾਂ ਦਾ ਰੇਟ ਤੈਅ ਕੀਤਾ ਗਿਆ ਹੈ ਪਰਾਲੀ ਵੀ ਇੱਕ ਤਰ੍ਹਾਂ ਦਾ ਚਿੱਟਾ ਮਤਲਬ ਪੀਲਾ ਸੋਨਾ ਹੈ ਇਹਦਾ ਰੇਟ ਗਵਰਨਮੈਂਟ ਹੀ ਤੈਅ ਕਰ ਦਵੇ ਕੋਈ ਉਸ ਰੇਟ ਤੋਂ ਘੱਟ ਬਿਲਰਾਂ ਦਾ ਦੇਖੋ ਹੁਣ ਮੈਂ ਇੱਕ ਬੇਨਤੀ ਕਰਦਾ ਹਾਂ ਇੱਕ ਬਿਲਰ 20 ਲੱਖ ਤੋਂ ਘੱਟ ਨਹੀਂ ਆਉਂਦਾ ਜਿਹਦੇ ਉੱਤੇ 8 ਲੱਖ 65 ਹਜ਼ਾਰ ਗਵਰਨਮੈਂਟ ਸਬਸਿਡੀ ਦੇ ਦਿੰਦੀ ਹੈ ਜਿਹੜਾ 2017 ਚ ਬਿਲਰ ਮਸ਼ੀਨ ਆਉਂਦੀ ਸੀ ਉਹ ਹੈਵੀ ਸੀ ਕੰਪਨੀਆਂ ਸਾਡੇ ਨਾਲ ਉੱਥੇ ਵੀ ਠੱਗੀ ਮਾਰਦੀਆਂ ਹੁਣ ਵਾਲੀ ਬਿਲਰ ਮਸ਼ੀਨ ਹੈਵੀ ਨਹੀਂ ਹੈਗੀ ਹੁਣ ਵਾਲੀ ਬਿਲਰ ਮਸ਼ੀਨ ਹੌਲੀ ਹੋਗੀ ਤੇ 3 ਸਾਲ ਤੋਂ ਬਾਅਦ ਸਾਡੀ ਬਿਲਰ ਮਸ਼ੀਨ ਨਹੀਂ ਚੱਲਦੀ ਹੁਣ ਅਸੀਂ ਬਿਲਰ ਚਲਾਉਣੇ ਆਂ ਇੱਕ ਮਸ਼ੀਨ ਦੀ ਜਿਹੜੀ ਅਸੀਂ ਹੁਣ ਰਿਪੇਅਰ ਕਰਾ ਰਹੇ ਹਾਂ 1,112,000 ਰੁਪਿਆ ਹਰ ਵਾਰ ਸਾਨੂੰ ਬਿਲਰ ਦੀ ਰਿਪੇਅਰ ਦੇ ਉੱਤੇ ਲਾਉਣਾ ਪੈਂਦਾ ਹੈ ਇਸ ਕਰਕੇ ਖਰਚੇ ਤਾਂ ਸਾਡੇ ਬੜੇ ਆ ਜਿਹੜੀ ਤੁਸੀਂ ਗੱਲ ਕਰੀ ਹੈ ਕਿ ਸਰਕਾਰ ਨੂੰ ਹੀ ਚਾਹੀਦਾ ਹੈ ਕਿ ਸਾਡਾ ਕੋਈ ਰੇਟ ਅਜੇ ਹੱਥ ਤੈਅ ਕਰ ਦਿੱਤਾ ਜਾਵੇ ਉਸ ਤੋਂ ਘੱਟ ਕੋਈ ਫੈਕਟਰੀ ਸਾਡੇ ਨਾਲ ਰੇਟ ਨਾ ਕਰੇ ਤਾਂ ਕਿ ਸਾਡਾ ਸ਼ੋਸ਼ਣ ਨਾ ਹੋਵੇ ਮੇਰਾ ਪਿਛਲੀ ਵਾਰ 185 ਪਰ ਰੇਟ ਸੀ ਉਹ ਵੀ ਨਹੀਂ ਲੈ ਰਹਾ ਉਹ ਫੈਕਟਰੀ ਵਾਲਿਆਂ ਨੇ ਕਰਿਆ ਸੀਗਾ ਜੀ ਸਰਕਾਰ ਨੇ ਨਹੀਂ ਕਰਾਇਆ ਯੂਨੀਅਨ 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 ਵੱਲੋਂ ਕਰਾਇਆ ਗਿਆ ਸੀ ਯੂਨੀਅਨ ਨੇ ਵਿੱਚ ਬੈ ਕੇ ਕਰਾਇਆ ਸੀ ਡੀਸੀ ਸਾਹਿਬ ਮੀਟਿੰਗ ਲੰਦੇ ਹੁੰਨੇ ਆ ਲੇਕਿਨ ਪਿਛਲੀ ਵਾਰ ਵੀ ਅਸੀਂ ਦੋ ਮੀਟਿੰਗਾਂ ਕੀਤੀਆਂ ਕਾਫੀ ਜ਼ੋਰ ਲਾਇਆ ਲੇਕਿਨ ਇੱਕ ਸਾਡੀ ਸਮੱਸਿਆ ਹੋਰ ਹੈ ਜੀ ਅੱਜ ਵੀ ਕਈ ਫੈਕਟਰੀਆਂ ਵੱਲ ਸਾਡੇ ਬੇਲਰਾਂ ਵਾਲਿਆਂ ਦਾ ਕਿਸੇ ਦਾ 5 ਲੱਖ ਕਿਸੇ ਦਾ 4 ਲੱਖ ਜੋ ਸਾਡੀ ਬਚਤ ਹੈ ਇੱਕ ਸਾਲ ਹੋ ਗਿਆ ਸਾਡੀ ਬਚਤ ਦੇ ਪੈਸੇ ਹਲੇ ਵੀ ਮਤਲਬ ਇਹਨਾਂ ਵੱਲ ਫੈਕਟਰੀਆਂ ਵੱਲ ਪਈਆਂ ਆ ਸੋ ਬਚਤ ਦੇ ਪੈਸੇ ਵੀ ਪਏ ਆ ਉਹਦੀ ਵੀ ਕੋਈ ਗਰੰਟੀ ਨਹੀਂ ਅੱਛਾ ਇੰਸ਼ੋਰੈਂਸ ਦੀ ਗਰੰਟੀ ਨਹੀਂ ਇੱਕ ਬੇਨਤੀ ਹੋਰ ਹੈ ਜੀ ਜਦੋਂ ਅਸੀਂ ਡੰਪ ਲਾ ਲੈਨੇ ਆ ਡੰਪ ਲਾਉਣ ਤੋਂ ਬਾਅਦ ਕਈ ਫੈਕਟਰੀਆਂ ਸਾਡੇ ਨਾਲ ਕਹਿ ਦਿੰਦੀਆਂ ਜੀ ਤੁਸੀਂ ਡਾਇਰੈਕਟ ਮਾਲ ਦੇ ਦਿਓ ਅਸੀਂ ਬਾਅਦ ਚ ਲੈ ਲਾਂਗੇ ਪੇਮੈਂਟ ਦੇਈ ਜਾਵਾਂਗੇ ਕੱਲ ਨੂੰ ਸਾਡੇ ਮਾਲ ਨੂੰ ਅੱਗ ਲੱਗ ਜਾਂਦੀ ਹੈ ਤਾਂ ਇੰਸ਼ੋਰੈਂਸ ਹੁੰਦਾ ਨਹੀਂ ਸਾਡਾ 20 30 50 ਲੱਖ ਦਾ ਮਾਲ ਹੈ ਮੁੜ ਕੇ ਬਿੱਲਰ ਵਾਲਾ ਉੱਠ ਨਹੀਂ ਸਕਦਾ ਉਹਦਾ ਸਾਰਾ ਕੁਝ ਵਿਕ ਜਾਂਦਾ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅੱਜ ਦੀ ਸਾਡੀ ਇਹ ਪ੍ਰੈਸ ਕਾਨਫਰੰਸ ਨੂੰ ਬੜੀ ਅਹਿਮਤ ਦੇ ਕੇ ਸਾਡੇ ਸਾਰੇ ਮਸਲੇ ਹੱਲ ਕਰਾਏ ਜਾਣ ਨਹੀਂ ਅਸੀਂ ਪੂਰਨ ਤੌਰ ਤੇ ਜੇਕਰ ਇਸ ਤੋਂ ਘੱਟ ਸਾਨੂੰ ਰੇਟ ਮਿਲਿਆ ਤਾਂ ਅਸੀਂ ਇਸ ਵਾਰ ਬਿਲਰਾਂ ਦਾ ਪੂਰਨ ਤੌਰ ਤੇ ਬਾਈਕਟ ਕਰਾਂਗੇ ਅਸੀਂ ਕਿਸੇ ਨੂੰ ਵੀ ਬਿਲਰ ਮਤਲਬ ਸਾਡੀ ਐਸੋਸੀਏਸ਼ਨ ਦੇ ਮੈਂਬਰਾਂ ਕੋਈ ਵੀ ਬਿਲ ਨਹੀਂ ਚਲਾਏਗਾ ਐਸ਼ਨ ਹੋਏਗਾ ਜਾਂ ਇਹ ਫੈਕਟਰੀਆਂ ਵਾਲੇ ਜੋ ਕਿ ਉਹ ਸ਼ਿਟੀ ਪਰਚ ਨੂੰ ਮਿਲਣ ਦੀ ਕੀ ਗੱਲ ਬਤਰਾ ਜੀ ਡੀਸੀ ਸਾਹਿਬ ਨੂੰ ਮਿਲਾਂਗੇ ਜੀ ਪਹਿਲਾਂ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ ਪਹਿਲਾਂ ਉਹਨਾਂ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਜੀ ਠੀਕ ਆ ਅਸੀਂ ਕਰਾਂਗੇ ਪਰ ਇੰਨਾ ਸਾਰਥਕ ਜਾਂ ਮਤਲਬ ਰੋਲ ਪ੍ਰਸ਼ਾਸਨ ਨਭਾ ਨਹੀਂ ਰਿਹਾ ਸਾਡਾ ਰੇਡ ਤੈ ਕਰਾਉਣ ਦੇ ਲਈ ਉਹਨਾਂ ਦਾ ਇਹ ਰੋਲ ਹੁੰਦਾ ਹੈ ਕਿ ਤੁਸੀਂ ਜੀ ਪ੍ਰਾਲੀ ਬਣਾਓ ਹੁਣ ਧਾਗਾ ਵੀ 2.5 2 3-3 ਲੱਖ ਦਾ ਇੱਕ ਉਹਦੇ ਲੱਗਦਾ ਉਹ ਅਸੀਂ ਖਰਚੇ ਕਰੀ ਜਾਈਏ ਲੇਕਿਨ ਕੋਈ ਹਲ ਨਹੀਂ ਕੱਟ ਕੇ ਦੂੰਗਾ ਅਸੀਂ ਪ੍ਰੋਸੈਸ ਕਿਵੇਂ ਦੋ ਡੀਸੀ ਵਾਲਾ ਤੁਹਾਨੂੰ ਮੇਰਾ ਮੀਟਿੰਗ ਨਾਲ ਟੀਮ ਹਲ ਹੋਇਆ ਤਾਂ ਹਲਕੀ ਆ ਕਿਸ ਨੂੰ ਮਿਲਣ ਅਸੀਂ ਬਿਲਰ ਬੰਦ ਕਰਾਂਗੇ ਜੀ ਇਸ ਵਾਰ 198 ਰੁਪਏ ਤੋਂ ਘੱਟ ਕਿਸੇ ਨੂੰ ਦਵਾਂਗੇ ਨਹੀਂ ਜੇ ਸਾਡਾ ਰੇਟ ਫਾਈਨਲ ਹੋ ਗਿਆ ਤਾਂ ਚਲਾਵਾਂਗੇ ਨਹੀਂ ਅਸੀਂ ਬੰਦ ਕਰਾਂਗੇ ਜੀ ਇੱਕ ਬਿਲਰ ਦੀ ਕਿੰਨੀ ਆਊਟਪੁੱਟ ਹੁੰਦੀ ਹੈ ਜੀ ਡਿਸੀਜਨ 15000 ਤੋਂ ਲੈ ਕੇ 17-18000 ਕੁਆਂਟਲ ਤੱਕ ਇੱਕ ਬਿਲਰ ਬਣਾ ਦਿੰਦਾ ਹੈ 15000 ਕੁਆਂਟਲ ਤੋਂ 17000 ਕੁਆਂਟਲ ਜਿਹੜਾ ਤੁਸੀਂ ਇਹ ਬਣਾਉਂਦੇ ਹੋ ਪੰਡਾ ਜਿਹੜੀਆਂ ਪੰਡਾ ਇਹ ਡੰਪ ਤੱਕ ਪਹੁੰਚਾਉਣਾ ਤਾਂ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਕੋਈ ਹੋਰ ਨਾ ਹੋਵੇ ਉਹ ਕੰਪਨੀਆਂ ਡੰਪ ਫਿਕਸ ਕਰ ਦਿੰਦੀਆਂ 10 12 ਕਿਲੋਮੀਟਰ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਖੇਤਾਂ ਚੋਂ ਬਣਾ ਕੇ ਉਹਨਾਂ ਦੇ ਡੰਪ ਤੱਕ ਪਹੁੰਚਾ ਦਿੰਨੇ ਆ ਫਿਰ ਉਹ ਮੌਇਸਚਰ ਵੀ ਚੈੱਕ ਕਰਦੇ ਆ ਸਾਡੇ ਨਾਲ ਮੌਇਸਚਰ ਚ ਵੀ ਠੱਗੀ ਵੱਜਦੀ ਹੈ ਜੇ 20 ਤੱਕ ਮੌਇਸਚਰ ਹੋ ਸਾਨੂੰ ਮਾਫ ਕਰਦੇ ਆ 20 ਤੋਂ ਉੱਤੇ 30 ਤੱਕ ਸਿੰਗਲ ਕਾਟ ਲਾਉਨੇ ਆ ਲੇਕਿਨ ਜਦੋਂ ਕਾਟ ਦੀ ਵਾਰੀ ਆਉਂਦੀ ਹੈ ਤਾਂ ਕਾਟ ਦੇ ਵਿੱਚ ਵੀ ਇੱਕ ਹੋਰ ਵੱਡਾ ਮੁੱਦਾ ਹੈ ਜੀ ਜਦੋਂ ਜਿਹੜੇ ਹੁਣੇ ਕੰਡੇ ਲਾਏ ਜਾਂਦੇ ਆ ਮਤਲਬ ਹਰੇਕ ਕੰਪਨੀ ਦੇ ਕੰਡੇ ਕੰਡਿਆਂ ਦੀ ਕੈਲੀਬ੍ਰੇਸ਼ਨ ਕੋਈ ਨਹੀਂ ਕਰਾਈ ਜਾਂਦੀ ਹਰੇਕ ਕੰਡੇ ਦੇ ਵਿੱਚ ਤੁਸੀਂ ਚੈੱਕ ਕਰ ਲਿਓ ਕਿਉਂਕਿ ਕੈਲੀਬ੍ਰੇਸ਼ਨ ਵਿਭਾਗ ਜਿਹੜਾ ਨਾਪ ਤੋਲ ਵਾਲਾ ਇਹ ਕਿਸੇ ਤੋਂ ਨਹੀਂ ਕਰਾਉਂਦੇ ਆਪਣਾ ਕੰਡਾ ਲਾ ਦਿੰਦੇ ਆ ਹਰੇਕ ਟਰਾਲੇ ਦੇ ਵਿੱਚ 1.5 ਕੁਇੰਟਲ ਦਾ ਸਾਡੇ ਨਾਲ ਠੱਗੀ ਕੰਡਿਆਂ ਦੇ ਵਿੱਚ ਵੱਜਦੀ ਹੈ ਮਤਲਬ ਬੇਲਰ ਮਾਲਕ ਦਾ ਇੱਕ ਦਿਖਦਾ ਹੀ ਹੈ ਕਿ ਅਸੀਂ ਜੀ ਉਹ ਬਣਾ ਰਹੇ ਹਾਂ ਲੇਕਿਨ ਹਰ ਟਰਾਲੇ ਦੇ ਵਿੱਚ ਸਾਡੇ ਨਾਲ ਠੱਗੀ ਵੱਜਦੀ ਹੈ ਜਿੰਨੇ ਅਸੀਂ ਪਰਾਲੀ ਬਣਾ ਰਹੇ ਆ ਲੇਕਿਨ ਅਸੀਂ ਫਾਇਦਾ ਕਿੰਨਾ ਕਰਦੇ ਆ ਕਿ ਤੁਸੀਂ ਦੇਖ ਰਹੇ ਹੋ ਜਿੰਨੇ 3-4 ਸਾਲ ਤੋਂ ਬੀਲਰ ਜਾਦਾ ਚੱਲ ਰਹੇ ਆ ਪਰਾਲੀ ਨੂੰ ਅਗਲ ਲੱਗਣ ਤੋਂ ਹਟ ਗਈ ਨੈਸ਼ਨਲ ਗ੍ਰੀਨ ਟਰਮੀਨਲ ਮੁਤਾਬਕ ਜੋ ਫੈਸਲੇ ਆ ਉਹ ਹੁਣ ਉਹਦੇ ਮੁਤਾਬਕ ਤੇ ਦੂਜੀਆਂ ਕੰਨੀਆਂ ਬਿਮਾਰੀਆਂ ਤੋਂ ਫਾਇਦਾ ਹੋਣ ਲੱਗ ਗਿਆ ਤੁਸੀਂ ਆਪ ਸਾਰੇ ਜਾਣੀ ਜਾਣੋ ਕਿਉਂਕਿ ਆਪਾਂ ਸਾਰੇ ਇੱਕ ਸਮਾਜ ਚ ਰਹਨੇ ਆ ਸੋ ਮੈਂ ਸਮਝਦਾ ਕਿ ਤੁਸੀਂ ਵੀ ਬਹੁਤ ਵੱਡਾ ਰੋਲ ਪ੍ਰੈਸ ਵਾਲੇ ਨਿਵਾ ਸਕਦੇ ਹੋ ਸਾਡੀਆਂ ਇਹ ਸਮੱਸਿਆਵਾਂ ਦੇ ਵਿੱਚ ਕਿਉਂਕਿ ਮੀਡੀਆ ਚੌਥਾ ਥੰਮ ਹੈ ਤੁਸੀਂ ਸਾਰੇ ਇਸ ਮਸਲੇ ਵਿੱਚ ਸਾਡਾ ਵੱਧ ਤੋਂ ਵੱਧ ਸਹਿਯੋਗ ਦੋ ਤਾਂ ਕਿ ਸਾਡਾ ਇਹ ਜਿਹੜਾ ਰੇਟ ਹੈ ਇਹ ਰੇਟ ਤੈਅ ਹੋ ਜਾਵੇ ਤਾਂ ਅਸੀਂ ਇਹਨਾਂ ਨੂੰ ਚਲਾਉਣ ਜੋਗੇ ਹੋ ਜਾਈਏ ਅੱਜ ਅਸੀਂ 50-50 ਲੱਖ ਰੁਪਏ ਦੀ ਇਨਵੈਸਟਮੈਂਟ ਕਰਕੇ ਅਸੀਂ ਆਪਣੇ ਬਿੱਲਰਾਂ ਦੇ ਉੱਤੇ ਪੱਲੀਆਂ ਪਾ ਕੇ ਖੜਾਉਣ ਦੇ ਬਰਾਬਰ ਹੋਏ ਪਈ ਹੈ ਜੀ ਹਾਂ ਜੀ ਉਹ ਉਹ ਤਾਂ ਕੰਬਾਈਨਾ ਕੱਟਦੀਆਂ ਜੀ